ਮੇਰਾ ਨਾ ਚੋ Kadar ਚੰਗੋ ਰਿਆ ਸਤ ਜੀ ਮ੍ਰਿਤਕਾ ਬਾਕੀ ਨਾ ਮਸਰੇ ਵੀ ਲਾ ਦੇ ਮੇਰੇ ਪਰ ਜਾਈ ਰੰਨਾ ਬੰਦੀਵ ਕੋ ਰਿਆ ਕੀ ਗੱਲ ਕੀ ਹੋਈ ਇਹ ਕੀ ਗੱਲ ਨਾ ਰਾਤ ਕੱਲ ਕਰੇ ਵਿਆਹ ਵੀ ਤੋਂ ਆਇਆ ਬਲ ਜਨੇ ਸ਼ਰਾਬ ਕੀਤੀ ਕੀ ਕੀਤਾ ਮੇਰੇ ਨਾਲ ਸਹੇਰੀ ਵਿਚਾਰੀ ਨੇ ਗੱਲ ਕੀਤੀ ਮੇਰੀ ਰਾਤ ਨਹੀਂ ਕੋਈ ਗੱਲ ਹੋਈ ਦੱਸਦੀ ਤੇਰਾ ਭਰਾ ਰਾਤੀ ਸ਼ਰਾਬ ਪੀ ਕੇ ਆਇਆ ਤੇ ਰਾਤ ਦਾ ਮੈਨੂੰ ਨਾ ਗਾਲਾਂ ਘੜਦਾ ਪਿਆ ਆ ਮੈਂ ਨਾ ਦੀ ਲੋਕ ਦੀ ਬੇੜੀ ਆਂਦੀ ਮੈਂ ਕਹਿੰਦੀ ਜੇ ਮੈਨੂੰ ਮਾਰ ਸਿਰ ਸੋਚ ਮਾਰਦੀ ਤੇ ਮੈਂ ਮਰ ਜੂਗੀ ਆਹ ਥੱਲੇ ਕਿਰਾਏਦਾਰ ਬੈਠੇ ਲੜ ਕੇ ਰਹੇ ਇੱਥੇ ਇਹਨਾਂ ਦੇ ਬਾਥਰੂਮ ਚ ਸ਼ਰੀਲੋ ਕੇ ਬੈੰਗੀ ਆ ਮਣ ਕਹਿੰਦੀ ਇੱਥੇ ਨਾ ਮੈਂ ਪੁਲਿਸ ਵਾਲੇ ਨੂੰ ਫੋਨ ਕੀਤਾ ਆ ਪੁਲਿਸ ਵਾਲੇ ਮੇਰੀ ਤ ਮੇਹਰ ਵਾਲਾ ਨਾ ਮੈਨੂੰ ਕੁੱਟੜ ਮਾਰਨ ਲਿਆ ਤੇ ਤੋਈ ਅੜ ਕੇ ਮੇਰੀ ਹੈਲਪ ਕਰੋ ਤਾਂ ਹੀ ਦੋ ਜਣੇ ਆਏ ਆ ਤਾਂ ਕਿ ਉਹ ਵੇਖੂ ਕਿਦੇ ਇਹਨੇ ਨਸ਼ਾ ਆਬ ਮੱਗਾ ਪਾਇਆ ਹੋਇਆ ਸੀ ਤਾਂ ਹੀ ਆਏ ਨੇ ਸ਼ਰਾਬ ਪਾਈ ਜੇ ਤੇ ਆਇਆ ਨਫਲੇ ਤੇ ਮੇਰੇ ਲੈ ਕੇ ਮਗਰ ਬੱਜਾ ਪੈਦਾ ਮੈਨੂੰ ਇਹਨ ਤੋਂ ਜਾਣ ਤੋਂ ਕਿਤਨਾ ਆਇਆ ਤੋ ਆਂਦੇ ਆਂਟੀ ਵੀ ਚੱਲ ਕੋਈ ਨਹੀਂ ਉਹਨਾਂ ਨੂੰ ਸਮਝਾਇਆ ਤੂੰ ਮੈਨੂੰ ਯਾ ਵੀ ਤੂੰ ਹੀ ਦੱਸਦੇ ਕਰੀਂ ਵਧੀਆ ਬੱਚੇ ਤੁਹਾਡੇ ਬਾਹਰ ਆਂਦੇ ਤੂੰ ਕਿਉਂ ਇਤਰਾ ਕਰਦੇ ਤੂੰ ਵੀ ਕਾਹ ਤੋਂ ਲੜਦੇ ਜੇ ਤੇ ਆਂਦੀ ਆ ਨਹੀਂ ਆਂਦਾ ਨਹੀਂ ਕੋਈ ਨਹੀਂ ਤੋ ਆਂਦੇ ਵੀ ਬੀਬੀ ਤੂੰ ਰਫਲ ਨਾਲ ਮਾਰੀ ਮੁਰਝ ਜਿੰਦਰਾ ਚ ਸੋਟ ਲਾ ਆਂਦੀ ਵੀ ਸਾਡੇ ਘਰੇ ਲੋਕ ਵਾਲੀ ਕੋਈ ਚੀਜ਼ ਨਹੀਂ ਤੂੰ ਨਾਲ ਲੈ ਕੇ ਰਫਲ ਕੋਈ ਨਹੀਂ ਇਸ ਮੇਰੇ ਲੈ ਲਾਂਗੇ ਤੋ ਇਹਨੂੰ ਵੀ ਛੱਡ ਗਏ ਆ ਰਫਲ ਵੀ ਉਹ ਛੱਡ ਗਏ ਜਦੋਂ ਚਲੇ ਗਿਆ ਇਹ ਉੱਠਿਆ ਉਹਨੇ ਫਰੀ ਨਹੀਂ ਕੀ ਸੋਣਾ ਸੀਗਾ ਉੱਠਿਆ ਟੱਟ ਕੇ ਨੇ ਰਫਲ ਕੱਢ ਕੇ ਦੇ ਵਿੱਚ ਰੌਣਦ ਭਰ ਲਿਆ ਤਾਂ ਇਹ ਜਨਨ ਦੇ ਨਾਂ ਉੱਤੇ ਭਰੇ ਨੇ ਮੈਂ ਪੱਜ ਕੇ ਥੱਲੇ ਉਤਰ ਆਈ ਆ ਤਾਂ ਕਹਿੰਦੇ ਬਾਥਰੂਮ 'ਚ ਬਹਿ ਕੇ ਉਹਨਾਂ ਦੇ ਫੋਨ ਕੀਤਾ ਤੇ ਆਉਂਦੇ ਵੀ ਨਹੀਂ ਪਹੁੰਚੀ ਐਂ ਕੁਝ ਨਹੀਂ ਕਰ ਸਕਦੇ ਅਸੀਂ ਸਵੇਰੇ ਕਰਾਂਗੇ ਜੋ ਕੱਚਿਆ ਤੇ ਇਹ ਸਾਹਮਣੇ ਗਵਾਂਡੀਆਂ ਦਾ ਘਰ ਹੈ ਉੱਧਰ ਜਾ ਕੇ ਵਿਚਾਰੀ ਲੰਮੀ ਬੈ ਗਈ ਲੰਮੀ ਨੇ ਕੀ ਪਹਿਣਾ ਵਿਚਾਰੀ ਨੇ ਉੱਧਰ ਜਾ ਕੇ ਬਿਠੀ ਰਹੀ ਉਹਨਾਂ ਦੇ ਘਰੇ ਸਵੇਰੇ ਮੈਨੂੰ ਫੋਨ ਕੀਤਾ ਆਂਦੀ ਪਹੁੰਚੀ ਰਾਤ ਦਾ ਬੱਚਾ ਫਿਰਦਾ ਜੇ ਤੇ ਮੈਂ ਕੁਝ ਨਹੀਂ ਕਰ ਸਕਦੀ ਐ ਗਈ ਤੇ ਮੈਂ ਇਹਦੇ ਮੁੰਡੇ ਕੋਲੇ ਚਲੀ ਜਾਣਾ ਬਾਹਰ ਤੁਮੈਂ ਕਹਦਾ ਜੇ ਲੜਦਾ ਤਾਂ ਬੰਦੀ ਨੂੰ ਤੋਟ ਦੇ ਦੇ ਨਾ ਨਹੀਂ ਤੇ ਲਿਆ ਦੇਦਾ ਮੇਰੇ ਵੱਲ ਆ ਜਾਂਦੀ ਨਹੀਂ ਭੈਣ ਜੀ ਮੈਂ ਤਾਂ ਕੇ ਪੇੜ ਭਰਾ ਨੂੰ ਕਿਆ ਨਹੀਂ ਕਰਨਾ ਚਾਹੁੰਦੀ ਕੋਈ ਨਹੀਂ ਮੇਰਾ ਘਰ ਆਪੇ ਸੌ ਮਰ ਜਾਊਗਾ ਰਾਤ ਦਾ ਤੁਰਿਆ ਫਿਰਦਾ ਆ ਅੱਧੇ ਕਿਦਾਂ ਬਾਤ ਮੈਨੂੰ ਕਹਿੰਦੇ ਰਹਿ ਕੇ ਮੇਰੇ ਕੋਈ ਹੋਰ ਨਹੀਂ ਗੰਨੇ ਬੱਚੇ ਗੰਨੇ ਬੱਚੇ ਇੱਕ ਬੇਟਾ ਦੋ ਬੇਟੀਆਂ ਆ ਬਾਹਰੀ ਤਿੰਨੇ ਮਾਤਮੇ ਬਾਹਰੀ ਕੁੜੀ ਕੈਨੇਡਾ ਆ ਮੁੰਡਾ ਸਟੇਲ ਗਿਆ ਇੱਕ ਕੁੜੀ ਇੱਥੇ ਵਿਆਹੀ ਅੰਬਰਸਾਰ ਕੁਝ ਪਤਾ ਨਹੀਂ ਕਿ ਕਾਰਨ ਇਹਨਾਂ ਦੋਵਾਂ ਦੀ ਗੱਲ ਦੀ ਲੜਾਈ ਹੋਈ ਹੈ ਪਤਾ ਨਹੀਂ ਕਿਹੜੀ ਗੱਲ ਹੋਏ ਇਹ ਬੋਲਦਾ ਬਹੁਤ ਜਿਉਂ ਚੰਗਾ ਨਹੀਂ ਜੀ ਸਮਝਦਾ ਜੀ ਰਾਤ ਪੁਲਿਸ ਬੁਲਾਈ ਸੀ ਇਹਨਾਂ ਨੇ ਇੱਥੇ ਇਹਨਾਂ ਵਿਚਾਰੀ ਨੇ ਫੋਨ ਕਰਕੇ ਪੁਲਿਸ ਬੁਲਾਈ ਪੁਲਿਸ ਨੇ ਕੋਈ ਗਾਰਵਈ ਨਹੀਂ ਕੀਤੀ ਹੈਗੀ ਉਹ ਫਿਰ ਬਲੀ ਲੈ ਜਾਂਦੀ ਉਹ ਫਿਰ ਬਲੀ ਲੈ ਜਾਂਦੀ ਕਿਸ ਦੇ ਘਰੇ ਹੀ ਰੱਖ ਜਾਂਦੇ ਬਈ ਕੋਈ ਨਹੀਂ ਸਵੇਰੇ ਪਾਲਾਂਗੇ ਨਬਲ ਤਾਂ ਡੇਕੋ ਲੈਣਾ ਕੋਈ ਤੇ ਨਾ ਕੋਈ ਕਾਰ ਨਹੀਂ ਕੀਤੀ ਫੇਰ ਬਚਾਰੀ ਫੋਨ ਕਰਦੀ ਰਹੀ ਆ ਤੂੰ ਆਂਦੇ ਆ ਵੀ ਤੂੰ ਕਜਹਿਰੀਆਂ ਜਾਣ ਕੇ ਦਰਖਾਸਤ ਲਗਾਓ ਫੇਰ ਢੱਡ ਘਰ ਹੋਣੀ ਆ ਮੇਰਾ ਨਾਂ ਤੇ ਸੁਬੀਰ ਕੋ ਜਿੰਨੇ ਡੱਟੇ ਤੁਹਾਡੇ ਕੀ ਲੱਗਦੇ ਸੀਗੇ ਮੇਰੇ ਨੂੰ ਨਾਮ ਸੁਖੀ ਨਾ ਸੀ ਉਹਨਾਂ ਦਾ ਜੀ ਸਾਡਾ ਨਾਂ ਜਗਿੰਦਰਪੁਰ ਤੋਂ ਇੱਥੋਂ ਦਾ ਮਨਦੀਪ ਕੋ ਕਿਵੇਂ ਮੌਜੂਦ ਹੋਏ ਕੀ ਕਰੀਏ ਅੱਜ ਚ ਲੜਾਈ ਹੋਈ ਬਸ ਇਹ ਲੜਦਾ ਹੀ ਰਹਿੰਦਾ ਸੀ ਸਾਡਾ ਨਨਾਨਾ ਵਈਆ ਕਿਸੇ ਨਾਲ ਲੜਦਾ ਨਹੀਂ ਕੋਈ ਨਹੀਂ ਬਸ ਸ਼ਰਾਬ ਪੀਣਾ ਨੇ ਕਿਸੇ ਨਾਲ ਕਿਸੇ ਗੱਲੋਂ ਖਾਣ ਪੀਣ ਤੋਂ ਵੀ ਲੜਾਈ ਕਰਦਾ ਹਰ ਇੱਕ ਗੱਲ ਤੋਂ ਲੜਾਈ ਕਰਦਾ ساری ਉਮਰ ਆ ਜਿਵੇਂ ਕੀਤਾ ਸਹੀ ਬਹੁਤ ਮੇਰੀ ਲੈ ਕੇ ਗਏ ਬਹੁਤ ਮੇਰੀ ਛੱਡ ਕੇ ਜਾਂਦੇ ਨੇ ਨਿੱਕੇ ਨਿੱਕੇ ਬੱਚੇ ਸੀ ਸ਼ੁਰੂ ਤੋਂ ਮਾਤਾ ਬੱਚੇ ਬਾਤ ਸੀ ਪਰਿਵਾਰ ਸੌਖਾ ਸੀ ਲੱਗਦਾ ਕਿ ਸ਼ਰਾਬ ਹੀ ਜਿਹੜੀ ਮੌਤ ਦਾ ਸ਼ਰਾਬ ਲੈ ਕਿੰਨੇ ਸਾਲ ਹੋ ਗਏ ਸੀ ਵਿਆਹ ਹੋਏ ਨੂੰ ਹੋ ਗਏ ਹੁਣੇ ਹੀ ਤੇ ਸਾਲ ਤੱਕ ਤੇ ਹੋਵੇਗਾ ਕਰ ਤਾ ਹਾਂ ਵੇਖ ਬਸ ਕਰਦਾ ਲੜਾਈ ਰਚਰਾਬ ਬਹੁਤ ਪੀਂਦਾ ਰਚਰਾਬ ਲਈ ਛੱਡੇ ਅੱਗੇ ਵੀ ਗੋਲੀਆਂ ਐਨੇ ਚਲਾਈਆਂ ਉਦੋਂ ਵੀ ਅਸੀਂ ਥਾਣੇ ਵੀ ਫੜਾਇਆ ਕੋਈ ਪੁਲਿਸ ਵਾਲੇ ਵੀ ਨਹੀਂ ਸਾਡੇ ਦੇ ਨਾਲ ਗੱਲ ਨਹੀਂ ਸੁਣਦੇ ਫੇਰ ਅੱਗੇ 2 ਸਾਲ ਹੋ ਗਏ ਨੇ ਉਦੋਂ ਵੀ ਅਸੀਂ ਇਹਦੇ ਤੇ ਰਫਲ ਰਾਤ ਤੜਕੇ 3 ਵਜੇ ਆਏ ਆ ਇਹਦੇ ਮਾਸੜ ਜੀ ਨੂੰ ਰਫਲ ਫੜਾ ਕੇ ਗਏ ਆ ਉਧਰ ਗਏ ਆ ਫੇਰ ਅਸੀਂ ਲੈ ਕੇ ਗਏ ਜਾਂਦੇ ਰਹੇ ਪੁਲਿਸ ਨੇ ਵੀ ਸੂਚਿਤ ਕੀਤਾ ਸੀਗਾ ਰਾਤ ਪੁਲਿਸ ਲੈ ਕੇ ਨਹੀਂ ਗਈ ਇਥੇ ਹਰ ਚੱਕਰ ਹਾਂਜੀ ਜੇ ਲੈ ਜਾਂਦੇ ਤੇ ਪਹਚਾਹ ਹੋ ਜਾਂਦੀ ਲੈ ਕੇ ਨਹੀਂ ਗਏ ਫੁੱਸਾ ਸਾਨੂੰ ਆਨੇ ਦੱਸਿਆ ਨਹੀਂ ਰਾਤ ਨਹੀਂ ਤਾਂ ਅਸੀਂ ਰਾਤ ਹੀ ਆ ਜਾਂਦੇ ਫਿਰ ਜੇ ਸਾਨੂੰ ਤੜਕੇ 3 ਵਜੇ ਫੋਨ ਕਰਦੇ ਫਿਰ 3 ਵਜੇ ਆ ਜਾਈਏ ਇਹ ਸ਼ਾਂਤੀ ਨਗਰ ਦੇ ਵਿੱਚ ਇੱਕ ਹੁਣੇ ਮੈਸੇਜ ਆਇਆ ਇੱਕ ਆਪਣੇ ਘਰ ਵਾਲੇ ਨੇ ਮਨਦੀਪ ਕੌਰ ਉਹਦੀ ਘਰ ਦੀ ਹੈ ਜਿਹਦੇ ਉਹਦੇ 12 ਬੂਰ ਦਾ ਇੱਕ ਫਾਇਰ ਮਾਰਿਆ ਜਿਹੜਾ ਪਤਾ ਲੱਗਿਆ ਦੱਸਣ ਤੇ ਪਬਲਿਕ ਦੇ ਹੁਣੇ ਜਿਹੜੇ ਆਏ ਆ ਤੇ ਇਹਨੂੰ ਤੇ ਇਹਨਾਂ ਦੇ ਜਿਹੜੇ ਬਾਰਸ ਆ ਗਏ ਆ ਇਹਨਾਂ ਦਾ ਜੋ ਵੀ ਬਿਆਨ ਲਿਖਾਉਂਦੇ ਆ ਬਿਆਨ ਲਿਖ ਕੇ ਅਗਲੀ ਕਾਰਵਾਈ ਅਮਲ ਚ ਲਿਆਂਦੀ ਹੈ ਉਹ ਤੇ ਦੋਸ਼ੀ ਨੂੰ ਜਲਦੀ ਜਲਦੀ ਗ੍ਰਿਫਤਾਰ ਕਰਕੇ ਕੀਤਾ ਜਾਊਗਾ ਮਤਲਬ ਲੱਗਾ ਕੀ ਕਾਰਨ ਕੀ ਰਿਹਾ ਇਹਦੇ ਉਹ ਕਾਰਨਾਂ ਦਾ ਸਾਰੀ ਅਸੀਂ ਜਾਂਚ ਕਰ ਰਹੇ ਆ ਜਿਹੜੇ ਵੀ ਜੋ ਗੱਲ ਸਾਹਮਣੇ ਆਈ ਉਹਦੇ ਹਸਾਰ ਉਹਦੇ ਤੇ ਕਾਰਵਾਈ ਕੀਤੀ ਜਾਊਗੀ ਕਿੰਨੀ ਏਜ ਕਿੰਨੀ ਹੋਊਗੀ ਜੀ ਲੇਡੀ ਇਹ ਲੇਡੀ ਦੀ ਕਰੀਬ 50 ਸਾਲ ਦੀ ਜੇ ਹੈਗੀ ਆ ਫੈਮਿਲੀ ਬੈਕਗ੍ਰਾਉਂਡ ਦਾ ਮਤਲਬ ਲੱਗਿਆ ਹਾਂ ਇੱਕ ਇਹਨਾਂ ਦੀ ਬੇਟੀ ਪਿਆਈ ਆ ਦੋ ਬੱਚੇ ਬਾਹਰ ਆ ਇਹਨਾਂ ਦੇ ਫੌਰਨ ਦੇ ਵਿੱਚ ਇਹ ਕੋਈ ਇਹਨਾਂ ਦੀ ਮੀਆਂ ਬੀਬੀ ਦਾ ਕੋਈ ਟਕਰਾਰ ਹੋਇਆ ਉਹਦੇ ਵਿੱਚ ਉਹ ਪੜਤਾਲ ਕਰਕੇ ਅਗਲੀ ਕਾਰਵਾਈ ਕਰ ਰਹੇ ਨੇ ਪਤਾ ਲੱਗਾ ਗੋਲੀ ਕਦੋਂ ਚਲਾਈਏ ਇਹ ਕੋਈ ਹੁਣ ਹੈਗਾ 11 ਵਜੇ ਦਾ ਕੋਈ ਕੀ ਬਾਕਿਆ ਹੋਇਆ ਸੀ ਉਦੋਂ ਦਾ ਇਹ ਕਰ ਰਹੇ ਆ ਕਲੀਅਰ ਸਾਰਾ ਹੈ